ਮਨਪ੍ਰੀਤ ਅੱਜ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਸੀ, ਕਿਉਂਕਿ ਅੱਜ ਉਸ ਦੀ ਆਪਣੇ ਵਤਨ ਦੀ ਵਾਪਸੀ ਸੀ। ਆਪਣੇ ਵਤਨ ਦੀ ਮਿੱਟੀ ਨੂੰ ਉਸਨੇ ਚੁੰਮਿਆ ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਉਸ ਨੂੰ ਮਹਿਸੂਸ ਹੋਈ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਅੱਗੇ ਅੱਗੇ ਉਸ ਦੇ ਨਾਲ ਕੀ ਹੋਣ ਵਾਲਾ ਹੈ। ਉਹ ਆਪਣੀ ਮਾਂ ਦੇ ਲਈ, ਆਪਣੇ ਭਰਾ ਦੇ ਲਈ ਵਿਦੇਸ਼ ਦੀ ਧਰਤੀ ਤੋਂ ਬਹੁਤ ਸਾਰੇ ਮਹਿੰਗੇ ਮਹਿੰਗੇ ਗਿਫਟ ਲੈ ਕੇ ਆਈ ਅਤੇ ਉਹ ਮਨ ਹੀ ਮਨ ਵਿੱਚ ਸੋਚਦੀ ਆਉਂਦੀ ਹੈ ਕਿ ਜਿਵੇਂ ਮੈਂ ਘਰ ਪਹੁੰਚਾਂਗੀ ਤੇ ਪਰਿਵਾਰਕ ਮੈਂਬਰ ਸਾਰੇ ਮੈਨੂੰ ਦੇਖ ਕੇ ਖੁਸ਼ ਹੋਣਗੇ। ਪਰ ਅੱਗੇ ਅੱਗੇ ਉਸ ਦੀ ਜ਼ਿੰਦਗੀ ਦੇ ਵਿੱਚ ਜੋ ਕੁਝ ਬਤੀਤ ਹੋਣ ਵਾਲਾ ਸੀ, ਜੋ ਦ੍ਰਿਸ਼ ਉਹ ਦੇਖਣ ਵਾਲੀ ਸੀ, ਸ਼ਾਇਦ ਉਸ ਤੋਂ ਉਹ ਅਣਜਾਣ ਸੀ। ਮਨਪ੍ਰੀਤ ਕਦੇ ਉਸਨੇ ਉਹਨਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਆਪਣਾ ਬਚਪਨ ਗੁਜ਼ਾਰਿਆ ਸੀ, ਪਰ ਹੁਣ ਉਸੇ ਹੀ ਪਿੰਡ ਦੇ ਵਿੱਚ ਉਸ ਦੀ ਮਾਂ ਦੇ ਨਾਲ ਕੀ ਹੋਣ ਵਾਲਾ ਸੀ, ਇਹ ਉਸ ਨੂੰ ਬਿਲਕੁਲ ਵੀ ਪਤਾ ਨਹੀਂ ਸੀ। ਪਿੰਡ ਦੀਆਂ ਤੰਗ ਗਲੀਆਂ, ਉਹਨਾਂ ਗਲੀਆਂ ਵਿੱਚ ਕਦੇ ਮਨਪ੍ਰੀਤ ਦੀ ਹਾਸੀ ਦੀ ਗੂੰਜ ਹੁੰਦੀ ਸੀ। ਉਹ ਘਰ ਦੀ ਰੋਸ਼ਨੀ ਸੀ, ਆਪਣੇ ਮਾਪਿਆਂ ਦੀ ਆਸ, ਪੜ੍ਹਾਈ ਵਿੱਚ ਤਿੱਖੀ, ਸੁਭਾਅ ਦੀ ਮਿੱਠੀ ਤੇ ਮਾਪਿਆਂ ਦੀ ਅੱਖ ਦੀ ਠੰਡ। ਪਰ ਪ੍ਰਸਥਿਤੀਆਂ ਨੇ ਉਸ ਨੂੰ ਵਿਦੇਸ਼ ਭੇਜ ਦਿੱਤਾ ਉਸ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ। ਪਰ ਉਹ ਜਾਣਦੀ ਨਹੀਂ ਸੀ ਕਿ ਉਸ ਦੀ ਗੈਰ ਹਾਜ਼ਰੀ ਵਿੱਚ ਘਰ ਦੀ ਕੀ ਹਾਲਤ ਹੋਵੇਗੀ। ਉਸ ਦਾ ਭਰਾ ਕਰਮਜੀਤ, ਜਿਸ ਲਈ ਉਸਨੇ ਹਮੇਸ਼ਾ ਇੱਕ ਵੱਡੇ ਵੀਰ ਵਾਂਗ ਸੋਚਿਆ, ਉਹ ਉਸ ਦੀ ਮਾਂ ਦਾ ਅਸਲੀ ਦੁਸ਼ਮਣ ਬਣ ਗਿਆ। ਪਰ ਇਹ ਸੱਚਾਈ ਮਨਪ੍ਰੀਤ ਤੋਂ ਕਿਤੇ ਦੂਰ ਸੀ। ਕਰਮਜੀਤ ਦੀ ਸ਼ਾਦੀ ਹੋ ਚੁੱਕੀ ਸੀ, ਪਰ ਉਸ ਦੀ ਪਤਨੀ ਰੂਪੀ, ਜੋ ਪਹਿਲਾਂ ਮਿੱਠੇ ਬੋਲ ਬੋਲਦੀ ਸੀ, ਹੌਲੀ-ਹੌਲੀ ਘਰ ਦੀ ਮਾਲਕਣ ਬਣਦੀ ਗਈ। ਜਿਸ ਮਾਂ ਨੇ ਜੀਵਨ ਭਰ ਆਪਣੇ ਬੱਚਿਆਂ ਲਈ ਦੁੱਖ ਸਹਾਰੇ, ਉਹ ਹੁਣ ਇੱਕ ਨੌਕਰਾਣੀ ਤੋਂ ਵੀ ਬਿਹਤਰ ਹੋ ਗਈ ਸੀ। ਮਨਪ੍ਰੀਤ ਵਿਦੇਸ਼ ਦੇ ਵਿੱਚ ਸੈਟਲ ਹੋ ਗਈ, ਪਰ ਮਾਂ ਦੀ ਯਾਦ ਹਮੇਸ਼ਾ ਉਸ ਦੇ ਦਿਲ ਨੂੰ ਚੁੱਭਦੀ ਰਹੀ। ਇੱਕ ਦਿਨ ਉਸਨੇ ਸੋਚਿਆ ਕਿ ਉਹ ਬਿਨਾਂ ਦੱਸੇ ਘਰ ਜਾਵੇਗੀ ਆਪਣੇ ਪਰਿਵਾਰ ਦੇ ਲਈ ਸਰਪ੍ਰਾਈਜ਼ ਲਿਆਉਣਾ। ਪਰ ਜਦ ਉਹ ਘਰ ਪਹੁੰਚੀ ਤਾਂ ਜੋ ਨਜ਼ਾਰਾ ਉਸਨੇ ਦੇਖਿਆ, ਉਸ ਦੀ ਰੂਹ ਕੰਬ ਗਈ। ਮਾਂ, ਇਹ ਕੀ ਹੋ ਰਿਹਾ ਹੈ? ਇੱਕ ਪੁਰਾਣੀ ਗੰਦੀ ਥਾਲੀ ਵਿੱਚ ਕੁੱਤੇ ਦੀ ਬਚੀ ਹੋਈ ਰੋਟੀ ਉਸ ਦੀ ਮਾਂ, ਜੋ ਕਿ ਕੰਬਦੇ ਹੱਥਾਂ ਦੇ ਨਾਲ ਹੌਲੀ-ਹੌਲੀ ਖਾ ਰਹੀ ਸੀ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਉਹ ਠੰਡੀ ਪੈ ਗਈ। ਇਹ ਕੀ ਹੋਇਆ? ਇਹ ਉਸ ਦੀ ਮਾਂ ਸੀ ਜਿਸ ਨੇ ਉਹਨਾਂ ਲਈ ਆਪਣੀ ਜ਼ਿੰਦਗੀ ਖਪਾਈ ਤੇ ਇਹ ਦਿਨ ਦੇਖਣ ਦੇ ਲਈ ਉਹ ਅੱਜ ਇੰਨੀ ਜ਼ਿਆਦਾ ਤੰਗ ਹੋਈ, ਇੰਨੀ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਉਸਨੇ ਸੰਘਰਸ਼ ਕੀਤਾ ਕਿ ਆਪਣੇ ਬੱਚਿਆਂ ਦੇ ਲਈ ਉਹ ਦਿਨ ਰਾਤ ਮਿਹਨਤ ਕਰਦੇ ਨੇ। ਪਰ ਹੁਣ ਮਨਪ੍ਰੀਤ ਚੁੱਪ ਰਹਿਣ ਵਾਲੀ ਨਹੀਂ ਸੀ। ਉਸ ਦੇ ਅੰਦਰ ਗੁੱਸੇ ਦੀ ਅੱਗ ਦਹਿਕ ਚੁੱਕੀ ਸੀ। ਜੋ ਭਰਾ ਤੇ ਭਾਬੀ ਨੇ ਉਸ ਦੀ ਮਾਂ ਨਾਲ ਕੀਤਾ, ਉਸ ਦਾ ਹਿਸਾਬ ਹੁਣ ਉਹ ਆਪਣੇ ਤਰੀਕੇ ਦੇ ਨਾਲ ਲਵੇਗੀ। ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ।
ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਮਨਪ੍ਰੀਤ ਇੱਕ ਆਮ ਪਰਿਵਾਰ ਦੀ ਲਾਡਲੀ ਧੀ ਸੀ। ਉਹ ਜਿਵੇਂ-ਜਿਵੇਂ ਵੱਧਦੀ ਗਈ, ਉਸ ਦੀ ਅਕਲਮੰਦੀ ਅਤੇ ਪੜ੍ਹਾਈ ਵਿੱਚ ਦਿਲਚਸਪੀ ਵੀ ਵੱਧਦੀ ਗਈ। ਉਸ ਦੇ ਮਾਪਿਆਂ ਨੂੰ ਉਸ ਦੇ ਉੱਪਰ ਮਾਣ ਸੀ। ਉਹ ਆਪਣੀ ਕਲਾਸ ਦੀ ਵੀ ਟੋਪਰ ਰਹੀ। ਹਮੇਸ਼ਾ ਗੁਰੂਆਂ ਦੀ ਚਾਹਤੀ। ਸਕੂਲ ਵਿੱਚ ਉਸਨੇ ਹਮੇਸ਼ਾ ਪਹਿਲਾ ਸਥਾਨ ਹਾਸਲ ਕੀਤਾ ਤੇ ਪਿੰਡ ਦੇ ਬਜ਼ੁਰਗ ਕਹਿੰਦੇ ਕਿ ਇਹ ਕੁੜੀ ਅਗਲੇ ਵਕਤ ਵਿੱਚ ਬਹੁਤ ਵੱਡੀ ਅਫਸਰ ਬਣੇਗੀ। ਮਨਪ੍ਰੀਤ ਦੀ ਮਾਂ ਸਰਨਜੀਤ ਕੌਰ ਹਮੇਸ਼ਾ ਉਸ ਦੇ ਨਾਲ ਖੜੀ ਰਹਿੰਦੀ। ਧੀਏ, ਤੂੰ ਪੜ੍ਹ ਲਈ ਤਾਂ ਮੈਂ ਸਭ ਕੁਝ ਕਰ ਲਵਾਂਗੀ। ਇਹ ਸ਼ਬਦ ਉਸ ਦੀ ਮਾਂ ਹਮੇਸ਼ਾ ਦੁਹਰਾਉਂਦੀ। ਉਸ ਦੇ ਪਿਤਾ ਗੁਰਦੇਵ ਸਿੰਘ ਵੀ ਧੀ ਦੀ ਤਰੱਕੀ ਦੇ ਲਈ ਹਮੇਸ਼ਾ ਉਤਸ਼ਾਹਿਤ ਰਹਿੰਦੇ। ਪਰ ਦੂਜੇ ਪਾਸੇ ਕਰਮਜੀਤ, ਜੋ ਉਸ ਦਾ ਵੱਡਾ ਭਰਾ ਸੀ, ਆਪਣੇ ਬਚਪਨ ਤੋਂ ਹੀ ਹਮੇਸ਼ਾ ਅਵਾਰਾ, ਉਹ ਪੜ੍ਹਾਈ 'ਚ ਬੀਜੀ ਨਾ ਸੀ ਤੇ ਮਾਪਿਆਂ ਦੀ ਉਮੀਦਾਂ ਨੂੰ ਹਮੇਸ਼ਾ ਤੋੜਦਾ ਆਇਆ ਸੀ। ਪਰ ਮਾਪਿਆਂ ਦੀ ਹਮੇਸ਼ਾ ਇਹੀ ਆਸ ਸੀ ਕਿ ਕੋਈ ਨਾ ਕੋਈ ਦਿਨ ਉਹ ਜ਼ਰੂਰ ਸੁਧਰ ਜਾਵੇਗਾ। ਸਕੂਲ ਤੋਂ ਬਾਅਦ ਮਨਪ੍ਰੀਤ ਨੇ ਆਈਲੈਟਸ ਦੀ ਤਿਆਰੀ ਸ਼ੁਰੂ ਕੀਤੀ। ਉਹ ਜਾਣਦੀ ਸੀ ਕਿ ਪਿੰਡ ਦੀਆਂ ਸੀਮਾਵਾਂ ਤੋਂ ਬਾਹਰ ਨਿਕਲ ਕੇ ਉਹ ਆਪਣਾ ਤੇ ਆਪਣੇ ਮਾਪਿਆਂ ਦਾ ਸੁਪਨਾ ਪੂਰਾ ਕਰ ਸਕਦੀ ਹੈ। ਸਕੋਰ ਵੀ ਕਮਾਲ ਦਾ ਆਇਆ, ਅੱਠ ਬੈਂਡ ਮਿਲੇ ਤੇ ਕੈਨੇਡਾ ਤੋਂ ਵਿਦੇਸ਼ ਜਾਣ ਦੇ ਲਈ ਅਪਲਾਈ ਕੀਤਾ। ਮਾਪਿਆਂ ਨੇ ਆਪਣੇ ਜੀਵਨ ਭਰ ਦੀ ਕਮਾਈ ਜੋੜ ਕੇ ਧੀ ਨੂੰ ਵਿਦੇਸ਼ ਭੇਜਣ ਦਾ ਮਨ ਬਣਾਇਆ। ਸਾਨੂੰ ਤੇਰੇ ਤੇ ਮਾਣ ਹੈ ਪੁੱਤ, ਪਿਤਾ ਨੇ ਉਹਨਾਂ ਦੀ ਧੀ ਨੂੰ ਇਹ ਕਹਿੰਦੇ ਹੋਏ ਆਖਿਆ ਕਿ ਤੂੰ ਵਿਦੇਸ਼ ਜਾ ਅਤੇ ਉੱਥੇ ਜਾ ਕੇ ਆਪਣਾ ਜੋ ਜੀਵਨ ਸਫਲਾ ਕਰ ਅਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ। ਜਦ ਮਨਪ੍ਰੀਤ ਜਾ ਰਹੀ ਸੀ ਤਾਂ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਨਪ੍ਰੀਤ ਘੱਟੋ ਘੱਟ ਦੋ ਸਾਲ ਜੋ ਕਿ ਉੱਥੇ ਰਹੀ ਤੇ ਵਿਦੇਸ਼ ਜਾ ਕੇ ਹੀ ਸੈਟਲ ਹੋ ਗਈ ਅਤੇ ਉੱਥੇ ਉਸ ਨੂੰ ਵਧੀਆ ਜੋਬ ਵੀ ਮਿਲ ਗਈ ਤੇ ਨਾਲ ਦੀ ਨਾਲ ਉੱਥੇ ਆਪਣੀ ਪੜ੍ਹਾਈ ਵੀ ਉਸਨੇ ਸ਼ੁਰੂ ਕਰ ਲਈ। ਮਨਪ੍ਰੀਤ ਹੁਣ ਕੈਨੇਡਾ ਦੇ ਵਿੱਚ ਸੀ, ਇੱਕ ਨਵੀਂ ਦੁਨੀਆ ਵਿੱਚ ਨਵੇਂ ਸੁਪਨੇ ਲੈ ਕੇ। ਉਹ ਇੱਥੇ ਪੜ੍ਹਾਈ ਦੇ ਨਾਲ ਨਾਲ ਪਾਰਟ ਟਾਈਮ ਕੰਮ ਵੀ ਕਰਦੀ ਤਾਂ ਜੋ ਆਪਣੇ ਮਾਪਿਆਂ ਦੀ ਮਦਦ ਵੀ ਕਰ ਸਕੇ। ਹਰ ਹਫ਼ਤੇ ਮਾਂ ਦੇ ਨਾਲ ਗੱਲ ਕਰਦੀ, ਪਰ ਕਦੇ ਵੀ ਸੋਚਿਆ ਨਹੀਂ ਸੀ ਕਿ ਪਿਛਲੇ ਕੁਝ ਮਹੀਨਿਆਂ 'ਚ ਉਹਦੀ ਜ਼ਿੰਦਗੀ ਵਿੱਚ ਇੱਕ ਵੱਡੀ ਉਲਟਫੇਰ ਹੋ ਚੁੱਕੀ ਸੀ। ਇੱਕ ਦਿਨ ਪਿੰਡ ਦੇ ਵਿੱਚ ਗੁਰਦੇਵ ਸਿੰਘ ਨੂੰ ਦਿਲ ਦਾ ਦੌਰਾ ਪੈ ਗਿਆ। ਮਨਪ੍ਰੀਤ ਦੇ ਪਿਤਾ ਹਮੇਸ਼ਾ ਇਹੀ ਸੋਚਦੇ ਰਹਿੰਦੇ ਸੀ ਕਿ ਉਹ ਇੱਕ ਦਿਨ ਆਪਣੀ ਧੀ ਨੂੰ ਵਾਪਸ ਮਿਲਣਗੇ, ਪਰ ਉਹ ਦਿਨ ਤੋਂ ਆਉਣ ਤੋਂ ਪਹਿਲਾਂ ਹੀ ਉਹ ਚਲਾ ਗਿਆ। ਸਰਨਜੀਤ ਕੌਰ ਨੇ ਇਹ ਦਿਲ ਦੀ ਗੱਲ ਦਿਲ ਦੇ ਵਿੱਚ ਹੀ ਰੱਖ ਲਈ। ਉਹ ਜਾਣਦੀ ਸੀ ਕਿ ਜੇਕਰ ਮਨਪ੍ਰੀਤ ਨੂੰ ਇਸ ਗੱਲ ਦੇ ਬਾਰੇ ਪਤਾ ਲੱਗ ਗਿਆ ਤਾਂ ਸਾਰਾ ਕੁਝ ਛੱਡ ਕੇ ਵਾਪਸ ਆ ਜਾਏਗੀ। ਉਹ ਵਾਪਸ ਆ ਗਈ ਤਾਂ ਉਸ ਦਾ ਭਵਿੱਖ ਖਤਮ ਹੋ ਜਾਵੇਗਾ। ਇਹ ਸੋਚ ਕੇ ਉਹ ਚੁੱਪ ਹੀ ਰਹੀ। ਉਹ ਹਰ ਵਾਰੀ ਮਨਪ੍ਰੀਤ ਦੇ ਨਾਲ ਗੱਲ ਕਰਦੀ, ਹੱਸਦੀ, ਪਰ ਕਦੇ ਦੱਸਿਆ ਨਹੀਂ ਕਿ ਤੇਰੇ ਪਿਤਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਘਰ 'ਚ ਸਭ ਚੰਗਾ ਹੈ ਪੁੱਤ, ਤੂੰ ਆਪਣੀ ਪੜ੍ਹਾਈ ਦੇ ਵੱਲ ਧਿਆਨ ਦੇ। ਇਹੋ ਜਿਹਾ ਝੂਠ ਜੋ ਕਿ ਹਰ ਵਾਰ ਉਸ ਨੂੰ ਬੋਲਿਆ ਜਾਂਦਾ। ਜਦੋਂ ਮਨਪ੍ਰੀਤ ਆਪਣੀ ਮਾਂ ਨੂੰ ਆਪਣੇ ਪਿਤਾ ਦੇ ਬਾਰੇ ਪੁੱਛਦੀ ਕਿ ਮੇਰੀ ਪਾਪਾ ਦੇ ਨਾਲ ਗੱਲ ਕਰਵਾ ਦਿਓ, ਤਾਂ ਉਸ ਤੋਂ ਬਾਅਦ ਉਸ ਦੀ ਮਾਂ ਇਹ ਕਹਿ ਕੇ ਟਾਲ ਦਿੰਦੀ ਕਿ ਤੇਰੇ ਪਾਪਾ ਕਦੇ ਕਹਿ ਦਿੰਦੀ ਕਿ ਹਰਿਮੰਦਰ ਸਾਹਿਬ ਗਏ ਨੇ, ਕਦੇ ਕਹਿ ਦਿੰਦੀ ਕਿ ਦੂਰ ਹਜ਼ੂਰ ਸਾਹਿਬ ਯਾਤਰਾ ਦੇ ਲਈ ਗਏ ਨੇ, ਅਤੇ ਕੋਈ ਨਾ ਕੋਈ ਬਹਾਨਾ ਲਾ ਕੇ ਉਸ ਨੂੰ ਟਾਲ ਦਿੱਤਾ ਜਾਂਦਾ ਸੀ। ਇੱਕ ਦਿਨ ਯੂਨੀਵਰਸਿਟੀ ਦੇ ਇੱਕ ਸਮਾਗਮ 'ਚ ਮਨਪ੍ਰੀਤ ਦੀ ਮੁਲਾਕਾਤ ਗਗਨ ਨਾਲ ਹੋਈ। ਗਗਨ ਜੋ ਕਿ ਲੁਧਿਆਣੇ ਦਾ ਰਹਿਣ ਵਾਲਾ ਸੀ, ਪਿਛਲੇ ਪੰਜ ਸਾਲਾਂ ਤੋਂ ਕੈਨੇਡਾ ਦੇ ਵਿੱਚ ਸੈਟਲ ਸੀ। ਉਹ ਇੱਥੇ ਇੱਕ ਵੱਡੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਦੋਹਾਂ ਦੀ ਦੋਸਤੀ ਹੋ ਗਈ ਤੇ ਦੋਸਤੀ ਹੌਲੀ-ਹੌਲੀ ਪਿਆਰ ਦੇ ਵਿੱਚ ਬਦਲ ਗਈ। ਗਗਨ ਇੱਕ ਸੱਜਣ ਮੀਤ ਅਤੇ ਆਦਰਸ਼ਵਾਦੀ ਮੁੰਡਾ ਸੀ। ਉਹ ਮਨਪ੍ਰੀਤ ਦੀ ਬੁੱਧੀਮਾਨੀ ਅਤੇ ਨਿਰਪੱਖਤਾ ਤੇ ਮਾਰ ਮਿਟਿਆ ਸੀ। ਉਹ ਦੋਵੇਂ ਇਕੱਠੇ ਯੂਨੀਵਰਸਿਟੀ ਤੋਂ ਬਾਹਰ ਕੈਫੇ ਤੇ ਜਾਂਦੇ, ਫਿਲਮਾਂ ਦੇਖਣ ਜਾਂਦੇ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਬਾਰੇ ਗੱਲਾਂ ਕਰਦੇ। ਇੱਕ ਦਿਨ ਗਗਨ ਨੇ ਮਨਪ੍ਰੀਤ ਨੂੰ ਕਿਹਾ ਕਿ ਮਨਪ੍ਰੀਤ, ਕੀ ਤੂੰ ਸੋਚਿਆ ਹੈ ਕਿ ਅਸੀਂ ਆਪਣੀ ਜ਼ਿੰਦਗੀ ਇਕੱਠੇ ਬਿਤਾ ਸਕਦੇ ਹਾਂ? ਮਨਪ੍ਰੀਤ ਨੇ ਕੁਝ ਸੈਕਿੰਡ ਸੋਚਿਆ ਤੇ ਮੁਸਕਰਾ ਕੇ ਕਿਹਾ, ਹਾਂ, ਪਰ ਸਭ ਤੋਂ ਪਹਿਲਾਂ ਮੈਨੂੰ ਆਪਣੇ ਪਰਿਵਾਰ ਦੇ ਨਾਲ ਗੱਲ ਕਰਨੀ ਪਵੇਗੀ। ਮਨਪ੍ਰੀਤ ਨੇ ਇੱਕ ਦਿਨ ਆਪਣੀ ਮਾਂ ਨੂੰ ਫੋਨ ਕੀਤਾ, ਮਾਂ, ਮੈਂ ਤੈਨੂੰ ਕੁਝ ਦੱਸਣਾ ਹੈ। ਉਸ ਦੀ ਮਾਂ ਨੇ ਕਿਹਾ, ਹਾਂ ਪੁੱਤ ਦੱਸ। ਮੈਂ ਇੱਥੇ ਇੱਕ ਮੁੰਡੇ ਨਾਲ ਮਿਲੀ ਹਾਂ, ਉਸ ਦਾ ਨਾਮ ਹੈ ਗਗਨ। ਉਹ ਪੰਜਾਬ ਤੋਂ ਹੈ ਪਰ ਇੱਥੇ ਸੈਟਲ ਹੈ। ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਫੋਨ ਦੇ ਦੂਜੇ ਪਾਸੇ ਚੁੱਪੀ ਰਹੀ। ਮਾਂ ਦੇ ਹੰਝੂ ਉਸ ਦੀ ਆਵਾਜ਼ 'ਚ ਮਹਿਸੂਸ ਹੋ ਰਹੇ ਸਨ, ਪਰ ਉਹ ਮਨਪ੍ਰੀਤ ਦੇ ਸੁਖੀ ਭਵਿੱਖ ਲਈ ਆਪਣੀ ਖੁਸ਼ੀ ਨੂੰ ਦਬਾਉਂਦੀ ਗਈ। ਅਤੇ ਉਸ ਦੀ ਮਾਂ ਨੇ ਕਿਹਾ ਕਿ ਮਨਪ੍ਰੀਤ, ਜੇ ਤੂੰ ਖੁਸ਼ ਹੈ ਤਾਂ ਮੈਂ ਵੀ ਖੁਸ਼ ਹਾਂ। ਉਸ ਵੇਲੇ ਮਾਂ ਨੇ ਆਪਣੇ ਦੁੱਖ ਨੂੰ ਗੁਪਤ ਰੱਖਿਆ। ਕਿੰਨਾ ਚੰਗਾ ਹੁੰਦਾ ਜੇ ਅੱਜ ਇਸ ਦੇ ਪਿਤਾ ਵੀ ਹੁੰਦੇ, ਉਹ ਆਪਣੇ ਹੱਥੀਂ ਆਪਣੀ ਧੀ ਦਾ ਕੰਨਿਆਦਾਨ ਕਰਦੇ। ਮਨਪ੍ਰੀਤ ਅਤੇ ਗਗਨ ਨੇ ਵਿਆਹ ਕਰਾ ਲਿਆ। ਇੱਕ ਨਵੀਂ ਜ਼ਿੰਦਗੀ, ਨਵਾਂ ਸੁਪਨਾ। ਪਰ ਉਸ ਨੂੰ ਕੀ ਪਤਾ ਸੀ ਕਿ ਜਦੋਂ ਵਾਪਸ ਘਰ ਆਵੇਗੀ ਤਾਂ ਜੋ ਕੁਝ ਉਹ ਛੱਡ ਕੇ ਗਈ ਸੀ ਉਹ ਸਭ ਕੁਝ ਉੱਥੇ ਨਹੀਂ ਰਹੇਗਾ। ਅਤੇ ਉਸ ਤੋਂ ਬਾਅਦ ਹੁਣ ਮਨਪ੍ਰੀਤ ਵਾਪਸ ਆਉਂਦੀ ਹੈ। ਜਦੋਂ ਘਰ ਦੇ ਵਿੱਚ ਆ ਕੇ ਦੇਖਦੀ ਹੈ ਤਾਂ ਉਸ ਦੇ ਅੰਦਰ ਇੱਕ ਤੂਫਾਨ ਖੜ੍ਹ ਜਾਂਦਾ ਹੈ। ਉਹ ਕੀ ਦੇਖਦੀ ਹੈ ਕਿ ਉਸ ਦੇ ਆਪਣੇ ਹੀ ਭਰਾ ਅਤੇ ਭਾਬੀ ਨੇ ਉਸ ਦੀ ਮਾਂ ਦੇ ਐਦਾਂ ਦੇ ਹਾਲਾਤ ਕਰ ਦਿੱਤੇ। ਜੀ ਹਾਂ, ਇੱਕ ਹੁਣ ਇਨਸਾਫ ਜੋ ਕਿ ਮਨਪ੍ਰੀਤ ਚਾਹਵੇਗੀ ਕਿ ਕਿਵੇਂ ਉਸ ਦੀ ਮਾਂ ਦੇ ਨਾਲ ਜੋ ਐਦਾਂ ਦਾ ਵਿਤਕਰਾ ਕੀਤਾ ਆਪਣੇ ਹੀ ਪਰਿਵਾਰ ਦੇ ਵਿੱਚ। ਕੈਨੇਡਾ 'ਚ ਮਨਪ੍ਰੀਤ ਦੀ ਜ਼ਿੰਦਗੀ ਸੁਖਮਈ ਚੱਲ ਰਹੀ ਸੀ। ਉਹ ਇੱਕ ਵਧੀਆ ਕੰਪਨੀ 'ਚ ਨੌਕਰੀ ਕਰ ਰਹੀ ਸੀ ਤੇ ਗਗਨ ਦੇ ਨਾਲ ਉਸ ਦੀ ਸ਼ਾਨਦਾਰ ਜ਼ਿੰਦਗੀ ਸੀ। ਪਰ ਮਾਂ ਹਮੇਸ਼ਾ ਉਸ ਦੇ ਦਿਲ 'ਚ ਸੀ। ਉਹ ਹਫ਼ਤੇ 'ਚ ਦੋ ਵਾਰੀ ਮਾਂ ਨੂੰ ਫੋਨ ਕਰਦੀ, ਪਰ ਮਾਂ ਹਮੇਸ਼ਾ ਇੱਕੋ ਹੀ ਗੱਲ ਕਹਿੰਦੀ, ਪੁੱਤ ਇੱਥੇ ਸਭ ਚੰਗਾ ਹੈ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿ। ਪਰ ਹੁਣ ਮਨਪ੍ਰੀਤ ਨੂੰ ਅੰਦਰੋਂ ਅੰਦਰ ਅਜੀਬ ਜਿਹਾ ਅਹਿਸਾਸ ਹੋ ਰਿਹਾ ਸੀ। ਮਾਂ ਹਮੇਸ਼ਾ ਪਹਿਲਾਂ ਵਰਗੀ ਨਹੀਂ ਰਹੀ। ਉਸ ਦੀ ਆਵਾਜ਼ ਵਿੱਚ ਉਤਸ਼ਾਹ ਨਹੀਂ ਸੀ। ਉਹ ਸੋਚ ਰਹੀ ਸੀ ਕਿ ਮਾਂ ਬੁੱਢੀ ਹੋ ਰਹੀ ਹੈ, ਮੈਨੂੰ ਹੁਣ ਇੱਕ ਵਾਰ ਵਾਪਸ ਜਾਣਾ ਚਾਹੀਦਾ। ਗਗਨ ਨੇ ਵੀ ਆਖਰ ਸਮਝਾ ਦਿੱਤਾ ਕਿ ਮਨਪ੍ਰੀਤ, ਤੂੰ ਵਾਪਸ ਜਾ ਕੇ ਮਾਂ ਨਾਲ ਕੁਝ ਦਿਨ ਬਿਤਾ, ਫਿਰ ਮੈਂ ਵੀ ਆ ਕੇ ਮਿਲਾਂਗਾ। ਜਦ ਮਨਪ੍ਰੀਤ ਪੰਜਾਬ ਪਹੁੰਚੀ ਤਾਂ ਉਸਦੇ ਦਿਲ ਵਿੱਚ ਇੱਕ ਅਜੀਬ ਤਰ੍ਹਾਂ ਦੀ ਬੇਚੈਨੀ ਸੀ। ਜਦ ਤੱਕ ਉਹ ਘਰ ਨਹੀਂ ਪਹੁੰਚਦੀ, ਉਸ ਦੇ ਦਿਲ ਵਿੱਚ ਵੱਖ-ਵੱਖ ਸੋਚ ਚੱਲਦੀ ਰਹੀ। ਕੀ ਮਾਂ ਠੀਕ ਹੋਵੇਗੀ? ਕਿ ਸਭ ਕੁਝ ਪਹਿਲਾਂ ਵਰਗਾ ਹੋ ਜਾਵੇਗਾ? ਪਰ ਜਦੋਂ ਉਹ ਘਰ ਪਹੁੰਚੀ ਤਾਂ ਦਿਲ ਬਹੁਤ ਜ਼ੋਰ ਨਾਲ ਧੜਕ ਰਿਹਾ ਸੀ। ਉਸਨੇ ਦਰਵਾਜ਼ਾ ਖੋਲ੍ਹਿਆ, ਪਰ ਜੋ ਉਸਨੇ ਦੇਖਿਆ, ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਦੀ ਮਾਂ ਸ਼ਰਨਜੀਤ ਕੌਰ ਗਲੀਚੇ ਤੇ ਬੈਠੀ ਹੋਈ ਸੀ। ਸਾਹਮਣੇ ਕੁੱਤੇ ਦੀ ਥਾਲੀ 'ਚ ਇੱਕ ਸੁੱਕੀ ਹੋਈ ਰੋਟੀ ਪਈ ਸੀ। ਮਾਂ ਹੌਲੀ-ਹੌਲੀ ਆਪਣੇ ਹੱਥਾਂ ਨਾਲ ਉਹ ਰੋਟੀ ਚੱਬਣ ਦੀ ਕੋਸ਼ਿਸ਼ ਕਰ ਰਹੀ ਸੀ। ਮਾਂ, ਉਸ ਦੀ ਆਵਾਜ਼ ਤਲਖੀ, ਦੁੱਖ ਤੇ ਗੁੱਸਾ ਸਭ ਸ਼ਾਮਲ ਸੀ। ਸਰਨਜੀਤ ਨੇ ਹੌਲੀ-ਹੌਲੀ ਆਪਣੇ ਥੱਕੀਆਂ ਅੱਖਾਂ ਉੱਪਰ ਚੁੱਕੀਆਂ ਤੇ ਉਸਨੇ ਆਪਣੀ ਧੀ ਨੂੰ ਦੇਖਿਆ ਤੇ ਉਸਦੇ ਹੰਝੂ ਆ ਗਏ ਅਤੇ ਕਿਹਾ, ਮਨਪ੍ਰੀਤ ਪੁੱਤ, ਤੂੰ ਆ ਗਈ ਹੈ। ਉਹ ਕੰਬਦੇ ਹੋਏ ਪੈਰਾਂ ਨਾਲ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸਰੀਰ ਇੰਨਾ ਕਮਜ਼ੋਰ ਹੋ ਚੁੱਕਿਆ ਸੀ ਕਿ ਉਹ ਚੱਲ ਨਹੀਂ ਸਕਦੀ ਸੀ। ਮਨਪ੍ਰੀਤ ਨੇ ਤੁਰ ਕੇ ਆਪਣੇ ਮਾਂ ਦੇ ਕੋਲ ਉਸ ਦੇ ਹੱਥਾਂ ਨੂੰ ਚੁੰਮਿਆ। ਮਾਂ, ਇਹ ਕੀ ਹੋ ਰਿਹਾ? ਸਰਨਜੀਤ ਨੇ ਕੁਝ ਵੀ ਨਾ ਕਿਹਾ, ਪਰ ਪਿੱਛੋਂ ਆਵਾਜ਼ ਆਈ, ਹਮਦਰਦੀ ਕਾਹਦੀ ਕਰ ਰਹੀ ਹੈ? ਜਿਹੜਾ ਘਰ ਤੇਰਾ ਨਹੀਂ, ਉੱਥੇ ਤੈਨੂੰ ਕੋਈ ਹੱਕ ਨਹੀਂ। ਮਨਪ੍ਰੀਤ ਨੇ ਪਿੱਛੇ ਮੁੜ ਕੇ ਦੇਖਿਆ, ਉਸ ਦਾ ਭਰਾ ਕਰਮਜੀਤ ਜੋ ਹੁਣ ਘਰ ਦਾ ਮਾਲਕ ਸੀ ਤੇ ਨਾਲ ਉਸ ਦੀ ਭਾਬੀ ਜੋ ਮਾਂ ਦੇ ਨਾਲ ਤਿਰਸਕਾਰ ਭਰੀ ਨਿਗਾਹ ਦੇ ਨਾਲ ਵੇਖ ਰਹੀ ਸੀ। ਤੂੰ ਕੈਨੇਡਾ ਚਲੀ ਗਈ ਸੀ ਨਾ, ਤੇ ਹੁਣ ਇੱਥੇ ਕੀ ਲੈਣ ਆਈ ਹੈ? ਹੁਣ ਤੇਰਾ ਇੱਥੇ ਕੀ ਰਹਿ ਗਿਆ ਹੈ ਤੇ ਕਰੇਂਗੀ ਵੀ ਤੂੰ ਕੀ? ਮਨਪ੍ਰੀਤ ਦੇ ਅੰਦਰ ਗੁੱਸੇ ਦੀ ਅੱਗ ਭੜਕ ਰਹੀ ਸੀ। ਇਹ ਮੇਰਾ ਵੀ ਘਰ ਹੈ ਤੇ ਮੇਰੀ ਮਾਂ ਹੈ। ਇਹ ਮੇਰੀ ਮਾਂ ਤੇਰੀ ਨੌਕਰ ਨਹੀਂ ਹੈ, ਇਹ ਤੇਰੀ ਵੀ ਮਾਂ ਹੈ। ਅਗਲੇ ਕੁਝ ਘੰਟਿਆਂ ਵਿੱਚ ਮਨਪ੍ਰੀਤ ਨੂੰ ਸਭ ਕੁਝ ਪਤਾ ਲੱਗ ਗਿਆ। ਪਿਤਾ ਦੀ ਮੌਤ। ਕਰਮਜੀਤ ਨੇ ਪਿਤਾ ਦੇ ਗੁਜ਼ਰ ਜਾਣ ਦੀ ਗੱਲ ਮਨਪ੍ਰੀਤ ਨੂੰ ਕਦੇ ਦੱਸੀ ਨਹੀਂ ਸੀ। ਜਦ ਪਿਤਾ ਚਲਾ ਗਿਆ ਤਾਂ ਕਰਮਜੀਤ ਨੇ ਘਰ ਦੀ ਜ਼ਮੀਨ ਆਪਣੇ ਨਾਂ ਕਰਾ ਲਈ। ਭਾਬੀ ਨੇ ਮਾਂ ਨੂੰ ਨੌਕਰ ਵਾਂਗੂ ਰੱਖਿਆ ਤੇ ਉਹਦੀ ਐਨੀ ਬੇਇੱਜ਼ਤੀ ਕਰਦੇ ਕਿ ਉਹ ਮਜਬੂਰ ਹੋ ਗਈ। ਕੁੱਤੇ ਦੀ ਥਾਲੀ ਵਿੱਚ ਜੋ ਕਿ ਆਪਣੀ ਮਾਂ ਨੂੰ ਰੋਟੀਆਂ ਦਿੰਦੇ ਰਹੇ। ਮਨਪ੍ਰੀਤ ਨੇ ਹੌਲੀ-ਹੌਲੀ ਮਾਂ ਦੇ ਹੱਥ ਫੜੇ। ਮਾਂ, ਹੁਣ ਤੇਰੀ ਧੀ ਆ ਗਈ ਹੈ। ਉਹ ਉੱਠੀ ਤੇ ਆਪਣੇ ਭਰਾ ਤੇ ਭਾਬੀ ਦੀਆਂ ਅੱਖਾਂ ਦੇ ਵਿੱਚ ਦੇਖਿਆ। ਹੁਣ ਇਹ ਘਰ ਮੇਰਾ ਵੀ ਹੈ ਜੇ ਤੁਸੀਂ ਦੋਵੇਂ ਹੁਣ ਇੱਥੇ ਰਹੋਗੇ ਤਾਂ ਮੈਂ ਵੀ ਤੁਹਾਡੇ ਨਾਲ ਜੋ ਕੁਝ ਕਰਾਂਗੀ ਕਿ ਤੁਸੀਂ ਸੋਚਿਆ ਵੀ ਨਹੀਂ ਹੋਣਾ। ਉਸ ਤੋਂ ਬਾਅਦ ਉਹ ਦੋਨੋਂ ਮਨਪ੍ਰੀਤ ਨੂੰ ਦੇਖਣ ਲੱਗੇ ਤੇ ਉਹਨਾਂ ਦੇ ਹੱਥ ਵੀ ਥਰ-ਥਰ ਕਰਕੇ ਕੰਬਣ ਲੱਗੇ, ਜਿਵੇਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਭਿਅੰਕਰ ਤੂਫਾਨ ਆਉਣ ਵਾਲਾ ਹੈ। ਮਨਪ੍ਰੀਤ ਦੇ ਅੰਦਰ ਇੱਕ ਤੂਫਾਨ ਵਗ ਰਿਹਾ ਸੀ। ਉਸਨੇ ਨੀਵਾਂ ਨਹੀਂ ਦੇਖਿਆ, ਨਾ ਹੀ ਕਿਸੇ ਵੀ ਤਰੀਕੇ ਨਾਲ ਚੁੱਪ ਰਹਿਣ ਵਾਲੀ ਸੀ। ਮੇਰੀ ਮਾਂ ਨੂੰ ਨੌਕਰ ਬਣਾਇਆ, ਕੁੱਤੇ ਦੀ ਥਾਲੀ 'ਚ ਖਾਣਾ ਪਾਇਆ, ਹੁਣ ਤੁਹਾਡੀ ਵਾਰੀ ਆ ਗਈ ਹੈ, ਕਿਉਂਕਿ ਜਿੱਦਾਂ ਦਾ ਤੁਸੀਂ ਬੀਜਿਆ ਹੈ ਹੁਣ ਉੱਦਾਂ ਦਾ ਹੀ ਤੁਹਾਨੂੰ ਵੱਢਣਾ ਵੀ ਪੈਣਾ ਹੈ। ਮਨਪ੍ਰੀਤ ਦੇ ਹੰਝੂ ਆ ਗਏ। ਮੈਂ ਹੁਣ ਆਪਣੀ ਮਾਂ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਵਾਂਗੀ, ਹੁਣ ਮੇਰੀ ਮਾਂ ਕੋਈ ਤਕਲੀਫ ਨਹੀਂ ਸਹੇਗੀ। ਮਨਪ੍ਰੀਤ ਮਾਂ ਨੂੰ ਹਸਪਤਾਲ 'ਚ ਰੱਖ ਆਈ ਤੇ ਉਹਦੀ ਦੇਖਭਾਲ ਲਈ ਇੱਕ ਨਰਸ ਦਾ ਪ੍ਰਬੰਧ ਕਰ ਦਿੱਤਾ। ਮਨਪ੍ਰੀਤ ਨੇ ਅਗਲੇ ਦਿਨ ਕਾਨੂੰਨੀ ਕਾਰਵਾਈ ਦੀ ਤਿਆਰੀ ਕਰ ਲਈ। ਉਹ ਆਪਣੇ ਪਿਤਾ ਦੀ ਜਾਇਦਾਦ ਤੇ ਕਾਗਜ਼ ਵੇਖਣ ਦੇ ਲਈ ਵਕੀਲ ਦੇ ਕੋਲ ਗਈ। ਵਕੀਲ ਬੋਲਣ ਲੱਗਿਆ, ਮੈਡਮ, ਤੁਹਾਡਾ ਹੱਕ ਬਰਾਬਰ ਦਾ ਹੈ, ਤੁਹਾਡੀ ਮਾਂ ਜਿੰਦਾ ਹੈ ਤੇ ਉਹ ਵੀ ਹੱਕਦਾਰ ਹੈ। ਤੁਸੀਂ ਚਾਹੋ ਤਾਂ ਇਹ ਘਰ ਦੀ ਜਾਇਦਾਦ ਤੋੜੀ ਜਾ ਸਕਦੀ ਹੈ। ਮਨਪ੍ਰੀਤ ਨੇ ਕਿਹਾ ਕਿ ਮੈਂ ਉਹਨਾਂ ਨੂੰ ਬੇਘਰ ਨਹੀਂ ਕਰਨਾ ਚਾਹੁੰਦੀ, ਪਰ ਮੈਨੂੰ ਇਨਸਾਫ ਚਾਹੀਦਾ ਹੈ। ਜੋ ਮੇਰੀ ਮਾਂ ਦੇ ਨਾਲ ਇਹਨਾਂ ਨੇ ਕੀਤਾ, ਜਿੱਦਾਂ ਦਾ ਵਿਤਕਰਾ ਇਹਨਾਂ ਨੇ ਮੇਰੀ ਮਾਂ ਦੇ ਨਾਲ ਕੀਤਾ, ਉੱਦਾਂ ਦੀ ਜੋ ਸਜ਼ਾ ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਮਨਪ੍ਰੀਤ ਸਿੱਧਾ ਪੁਲਿਸ ਸਟੇਸ਼ਨ ਗਈ ਅਤੇ ਪੁਲਿਸ ਇੰਸਪੈਕਟਰ ਸਖਤ ਲਹਿਜੇ 'ਚ, ਤੁਸੀਂ ਆਪਣੀ ਸਗੀ ਮਾਂ ਨਾਲ ਜ਼ੁਲਮ ਕੀਤਾ ਅਤੇ ਉਸ ਨੂੰ ਭੁੱਖਾ ਰੱਖਿਆ, ਇਹ ਸਭ ਲਈ ਤੁਸੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਇਦਾਦ ਵੀ ਆਪਣੇ ਨਾਮ ਕਰਾਈ। ਕਰਮਜੀਤ ਤੇ ਉਸ ਦੀ ਪਤਨੀ ਡਰ ਗਏ। ਭਾਬੀ ਨੇ ਤੁਰੰਤ ਚਲਾਕੀ ਨਾਲ ਕਿਹਾ, ਅਸੀਂ ਤਾਂ ਮਾਂ ਜੀ ਦੀ ਸੰਭਾਲ ਕਰਦੇ ਹਾਂ, ਇਹ ਸਭ ਕੁਝ ਝੂਠ ਬੋਲ ਰਹੀ ਹੈ। ਮਨਪ੍ਰੀਤ ਨੇ ਆਪਣਾ ਟਰੰਪ ਕਾਰਡ ਖੇਡਿਆ। ਉਸ ਦੇ ਵਿੱਚ ਸੀਸੀਟੀਵੀ ਫੁਟੇਜ ਤੇ ਗਵਾਹੀ ਦੇਣ ਦੇ ਲਈ ਪੜੋਸੀਆਂ ਦੇ ਬਿਆਨ ਪੁਲਿਸ ਨੂੰ ਦੱਸ ਦਿੱਤੇ। ਇੰਸਪੈਕਟਰ ਨੇ ਕਰਮਜੀਤ ਨੂੰ ਕਿਹਾ, ਹੁਣ ਨਕਲੀ ਬਹਾਨੇ ਨਾ ਬਣਾਓ, ਤੁਸੀਂ ਕੁਝ ਹੀ ਦਿਨਾਂ 'ਚ ਕਾਨੂੰਨੀ ਜੋ ਕਿ ਲੰਘਾ ਚੁੱਕਣ ਵਾਲੇ ਹੋ। ਕਰਮਜੀਤ ਗੁੱਸੇ 'ਚ ਆਇਆ, ਮੈਂ ਇਸ ਘਰ 'ਚ ਪੈਸੇ ਲਾਏ ਨੇ, ਹੁਣ ਇਹ ਮੈਨੂੰ ਇੱਥੋਂ ਕੱਢ ਨਹੀਂ ਸਕਦੀ। ਮਨਪ੍ਰੀਤ ਨੇ ਮੁਸਕਰਾ ਕੇ ਕਿਹਾ, ਤੂੰ ਪੈਸੇ ਲਾਏ, ਤੇਰੀ ਮਾਂ ਨੇ ਆਪਣੇ ਗਹਿਣੇ ਵੇਚ ਕੇ ਘਰ ਬਣਾਇਆ, ਹੁਣ ਦੇਖੀ ਜਾ ਅਸੀਂ ਕੀ ਕਰਦੇ ਹਾਂ। ਕਾਨੂੰਨੀ ਕਾਰਵਾਈ ਸ਼ੁਰੂ ਹੋ ਗਈ। ਕਰਮਜੀਤ ਤੇ ਭਾਬੀ ਨਾਲ ਜੋ ਕਿ ਦੋਨੇ ਉਸ ਦੀ ਮਾਂ ਦੇ ਨਾਲ ਇਦਾਂ ਦਾ ਵਿਤਕਰਾ ਕਰ ਰਹੇ ਸੀ, ਹੁਣ ਉਹ ਮੁੱਕਰ ਰਹੇ ਸਨ ਅਤੇ ਨਾਲੇ ਡਰੇ ਹੋਏ ਸਨ। ਪਰ ਮਨਪ੍ਰੀਤ ਨੇ ਵਕੀਲ ਰਾਹੀਂ ਇਹ ਸਾਬਤ ਕੀਤਾ ਕਿ ਘਰ ਤੇ ਜਾਇਦਾਦ ਅਜੇ ਵੀ ਉਸ ਦੀ ਮਾਂ ਦੇ ਨਾਂ ਸੀ। ਕਈ ਮਹੀਨਿਆਂ ਦੀ ਲੜਾਈ ਤੋਂ ਬਾਅਦ ਕਰਮਜੀਤ ਤੇ ਉਹਦੀ ਭਾਬੀ ਨੂੰ ਘਰੋਂ ਜੋ ਕਿ ਛੱਡਣਾ ਪਿਆ। ਮਨਪ੍ਰੀਤ ਦੀ ਮਾਂ ਜੋ ਸਦਾ ਦੁੱਖ 'ਚ ਰਹਿੰਦੀ, ਹੁਣ ਮਲਾ ਮਲਾ ਹੱਸ ਰਹੀ ਸੀ। ਪੁੱਤ, ਮੈਂ ਨਹੀਂ ਜਾਣਦੀ ਸੀ ਕਿ ਮੇਰੀ ਧੀ ਇੰਨੇ ਹੌਸਲੇ ਵਾਲੀ ਹੋਵੇਗੀ।
ਮਨਪ੍ਰੀਤ ਨੇ ਕਿਹਾ, ਮਾਂ, ਹੁਣ ਤੇਰੇ ਦੁੱਖ ਮੁੱਕਣ ਵਾਲੇ ਨੇ। ਮਨਪ੍ਰੀਤ ਨੇ ਆਪਣੀ ਮਾਂ ਦੀ ਸੇਵਾ ਕੀਤੀ, ਘਰ ਦੀ ਵਾਪਸੀ ਹੋਈ। ਕਰਮਜੀਤ ਤੇ ਭਾਬੀ ਆਪਣੇ ਕਰਤੂਤਾਂ ਦੇ ਅੰਜਾਮ ਭੁਗਤ ਰਹੇ ਸਨ। ਮਨਪ੍ਰੀਤ ਨੇ ਹੌਸਲੇ ਨਾਲ ਲੜਾਈ ਲੜੀ ਤੇ ਆਪਣੀ ਮਾਂ ਨੂੰ ਇਨਸਾਫ ਦਿਵਾਇਆ। ਮਨਪ੍ਰੀਤ ਨੇ ਆਪਣੀ ਮਾਂ ਨੂੰ ਕੈਨੇਡਾ ਲਿਜਾਣ ਦੀ ਤਿਆਰੀ ਕਰ ਲਈ। ਮਾਂ, ਹੁਣ ਤੂੰ ਮੇਰੇ ਕੋਲ ਰਹੇਂਗੀ, ਤੈਨੂੰ ਹੁਣ ਕੋਈ ਵੀ ਦੁੱਖ ਜੋ ਕਿ ਨਹੀਂ ਲੈਣ ਦੇਵਾਂਗੇ, ਮਨਪ੍ਰੀਤ ਨੇ ਪਿਆਰ ਨਾਲ ਕਿਹਾ। ਮਨਪ੍ਰੀਤ ਨੇ ਮਾਂ ਦੇ ਲਈ ਵੀਜ਼ੇ ਦੀ ਕਾਰਵਾਈ ਕਰਵਾਈ। ਕੁਝ ਹਫ਼ਤੇ ਦੀ ਪ੍ਰਕਿਰਿਆ ਤੋਂ ਬਾਅਦ ਮਾਂ ਦਾ ਵੀਜ਼ਾ ਲੱਗ ਗਿਆ। ਜਦ ਮਨਪ੍ਰੀਤ ਤੇ ਉਸ ਦੀ ਮਾਂ ਪਹਿਲੀ ਵਾਰ ਕੈਨੇਡਾ ਪਹੁੰਚੇ, ਉਹਦੇ ਮਨ 'ਚ ਮਿਲੇ ਜੁਲੇ ਭਾਵਨਾ ਝਲਕ ਰਹੀ ਸੀ। ਮਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਵਿਦੇਸ਼ ਜਾਵੇਗੀ। ਜਦੋਂ ਦੀ ਉਸ ਦਾ ਪੁੱਤਰ ਅਤੇ ਉਸ ਦੀ ਨੂੰਹ ਉਸ ਤੋਂ ਘਰ ਦਾ ਕੰਮ ਕਰਵਾਉਂਦੇ ਰਹੇ, ਉਸ ਤੋਂ ਬਾਅਦ ਉਸ ਨੇ ਉਮੀਦ ਹੀ ਛੱਡ ਦਿੱਤੀ ਸੀ ਕਿ ਇਸ ਤੋਂ ਅੱਗੇ ਵੀ ਕੋਈ ਦੁਨੀਆ ਹੁੰਦੀ ਹੈ। ਜੋ ਵਿਤਕਰਾ ਮੇਰੇ ਨੂੰਹ ਪੁੱਤ ਮੇਰੇ ਨਾਲ ਕਰ ਰਹੇ ਨੇ, ਕਿ ਇਹਦੇ ਵਿੱਚੋਂ ਮੈਂ ਕਦੇ ਬਾਹਰ ਨਿਕਲ ਪਾਵਾਂਗੀ? ਪਰ ਮਨਪ੍ਰੀਤ ਇਸ ਅਸੰਭਵ ਨੂੰ ਵੀ ਸੰਭਵ ਕਰ ਦਿੱਤਾ। ਗਗਨ, ਜੋ ਕਿ ਹਮੇਸ਼ਾ ਮਨਪ੍ਰੀਤ ਦੀ ਮਦਦ ਕਰਦਾ ਰਿਹਾ, ਉਹ ਵੀ ਮਾਂ ਨੂੰ ਦੇਖ ਕੇ ਭਾਵੁਕ ਹੋ ਗਿਆ। ਗਗਨ ਕਹਿੰਦਾ, ਮਾਂ ਜੀ, ਤੁਸੀਂ ਹੁਣ ਮੇਰੇ ਲਈ ਸਿਰਫ ਸੱਸ ਨਹੀਂ, ਮਾਂ ਹੋ। ਜਵਾਈ ਤਾਂ ਜੋ ਕਿ ਕਹਿੰਦੇ ਨੇ ਕਿ ਕਦੇ ਜਵਾਈ ਪੁੱਤ ਨਹੀਂ ਬਣਦਾ, ਹੰਸ ਬਣੇ ਨਾ ਕਾਂ, ਕਿ ਨੂੰਹ ਕਦੇ ਵੀ ਧੀ ਨਹੀਂ ਬਣਦੀ, ਸੱਸ ਬਣੇ ਨਾ ਮਾਂ। ਅਤੇ ਇਹਨਾਂ ਸਤਰਾਂ ਨੂੰ ਅੱਜ ਆਪਾਂ ਝੁਠਲਾ ਦਿੱਤਾ। ਹੁਣ ਮੈਂ ਹੀ ਤੇਰਾ ਪੁੱਤ ਹਾਂ ਅਤੇ ਮੈਂ ਹਮੇਸ਼ਾ ਤੇਰਾ ਖਿਆਲ ਰੱਖਾਂਗਾ। ਮਨਪ੍ਰੀਤ ਦੀ ਮਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ, ਪਰ ਇਹ ਸੰਤੋਖ ਤੋਂ ਖੁਸ਼ੀ ਵਾਲੇ ਹੰਝੂ ਸੀ। ਕੈਨੇਡਾ 'ਚ ਮਨਪ੍ਰੀਤ ਨੇ ਆਪਣੀ ਮਾਂ ਨੂੰ ਹਰ ਖੁਸ਼ੀ ਦਿੱਤੀ। ਉਹ ਪਹਿਲਾਂ ਕਦੇ ਵੀ ਇੰਨੀ ਆਜ਼ਾਦੀ ਤੇ ਇੱਜ਼ਤ ਮਹਿਸੂਸ ਨਹੀਂ ਕਰਦੀ ਸੀ। ਮਨਪ੍ਰੀਤ ਤੇ ਗਗਨ ਨੇ ਇੱਕ ਵੱਡਾ ਘਰ ਲੈ ਲਿਆ, ਜਿਸ ਵਿੱਚ ਮਾਂ ਦੇ ਲਈ ਇੱਕ ਖਾਸ ਕਮਰਾ ਸੀ। ਮਾਂ ਹੁਣ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੀ, ਸਬਜ਼ੀਆਂ ਲਿਆਉਣੀਆਂ, ਲੋਕਾਂ ਦੇ ਨਾਲ ਗੱਲਬਾਤ ਕਰਨੀ, ਇਹ ਸਭ ਕੁਝ ਉਸ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ ਸੀ। ਗਗਨ ਹਮੇਸ਼ਾ ਉਸ ਦੀ ਮਾਂ ਨੂੰ ਲੈ ਕੇ ਜੋ ਕਿ ਹਮੇਸ਼ਾ ਹੀ ਪਰ ਟੈਨਸ਼ਨ ਪਰੇਸ਼ਾਨੀ ਰੱਖਦਾ, ਜਿਸ ਕਰਕੇ ਉਸ ਦੀ ਮਾਂ ਨੇ ਵੀ ਕਦੇ ਉਸ ਨੂੰ ਪਰਾਇਆ ਨਹੀਂ ਸਮਝਿਆ। ਕਰਮਜੀਤ ਤੇ ਭਾਬੀ ਜੋ ਪਹਿਲਾਂ ਘਰ ਤੇ ਹੱਕ ਜਤਾਉਂਦੇ ਸਨ, ਹੁਣ ਬੇਘਰ ਹੋ ਗਏ। ਉਹਨਾਂ ਦੀ ਮਕਾਰੀ ਨੇ ਉਹਨਾਂ ਨੂੰ ਗੁੱਸਾ ਵਟਾ ਦਿੱਤਾ। ਪਿੰਡ 'ਚ ਕੋਈ ਵੀ ਉਹਨਾਂ ਦੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਸੀ, ਕਿਉਂਕਿ ਉਹਨਾਂ ਨੇ ਇੱਕ ਮਾਂ ਦੇ ਨਾਲ ਜੋ ਕੀਤਾ, ਉਹ ਦੇਖ ਕੇ ਹਰ ਕੋਈ ਉਹਨਾਂ ਤੋਂ ਨਫ਼ਰਤ ਕਰ ਰਿਹਾ ਸੀ। ਮਨਪ੍ਰੀਤ ਨੇ ਆਪਣੀ ਮਾਂ ਦੀ ਜ਼ਿੰਦਗੀ ਬਦਲ ਦਿੱਤੀ। ਕਰਮਜੀਤ ਤੇ ਭਾਬੀ ਨੇ ਆਪਣੇ ਕਰਮਾਂ ਦੀ ਸਜ਼ਾ ਪਾਈ। ਗਗਨ ਨੇ ਸਾਬਤ ਕਰ ਦਿੱਤਾ ਕਿ ਉਹ ਸਿਰਫ ਜਵਾਈ ਨਹੀਂ, ਇੱਕ ਪੁੱਤ ਵੀ ਬਣ ਸਕਦਾ ਹੈ। ਮਨਪ੍ਰੀਤ ਦੀ ਮਾਂ ਹੁਣ ਹਰ ਰੋਜ਼ ਆਕਾਸ਼ ਵੱਲ ਵੇਖ ਕੇ ਸੋਚਦੀ ਕਿ ਮੇਰਾ ਵੀ ਕੋਈ ਹੈ ਜੋ ਮੇਰੇ ਲਈ ਜਿਉਂਦਾ ਹੈ। ਇਹ ਕਹਾਣੀ ਸਾਡੀ ਸਮਾਜਿਕ ਹਕੀਕਤ ਨੂੰ ਦਰਸਾਉਂਦੀ ਹੈ ਕਿ ਬੱਚਿਆਂ ਨੇ ਮਾਪਿਆਂ ਨੂੰ ਸੰਭਾਲ ਕਰਨੀ ਚਾਹੀਦੀ, ਨਾ ਕਿ ਉਹਨਾਂ ਨੂੰ ਤਨਹਾ ਕਰਕੇ ਛੱਡਣਾ ਚਾਹੀਦਾ ਹੈ। ਮਾਪਿਆਂ ਦਾ ਦਿਲ ਦੁਖਾ ਕੇ ਕੋਈ ਵੀ ਸੁਖੀ ਨਹੀਂ ਰਹਿ ਸਕਦਾ। ਸੋ ਦੋਸਤੋ, ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ video ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਤੇ ਇਸ ਕਹਾਣੀ ਬਾਰੇ ਤੁਹਾਡੇ ਸੁਝਾਅ ਕੀ ਨੇ? ਤੁਹਾਡੇ ਸੁਝਾਵਾਂ ਦਾ ਸਵਾਗਤ ਹੈ। ਕਮੈਂਟ ਬਾਕਸ ਦੇ ਵਿੱਚ ਆਪੋ ਆਪਣੇ ਸੁਝਾਅ ਜ਼ਰੂਰ ਦਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।